KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ SDM office ਵਿਖੇ ਅਸੀਂ ਮੌਜੂਦ ਹਾਂ ਔਰ ਸਾਡੇ ਦਰਮਿਆਨ ਲੰਬਰਦਾਰ ਯੂਨੀਅਨ ਦੇ ਮੈਂਬਰ ਸਾਹਿਬਾਨ ਮੌਜੂਦ ਨੇ ਔਰ ਆਪਣਾ ਇੱਕ ਮੰਗ ਪੱਤਰ ਲੈ ਕੇ SDM office ਵਿਖੇ ਆਏ ਸਨ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਇਹਨਾਂ ਦਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਵਜ੍ਹਾ ਅੱਜ ਤੁਸੀਂ SDM office ਵਿਖੇ ਪਹੁੰਚੇ?
ਸਰ, ਮਸਲਾ ਬੜਾ ਗੰਭੀਰ ਆ, ਲੋਕਾਂ ਦੀਆਂ ਜਾਨਾਂ ਦੇ ਨਾਲ ਜੁੜਿਆ ਹੋਇਆ ਮਸਲਾ ਆ। ਮੇਰੇ ਕਹਿਣ ਦੇ ਤੋਂ ਭਾਵ ਇੰਨਾ ਹੈਗਾ ਵੀ ਜਿਹੜਾ ਆਪਣਾ ਨਕੋਦਰ ਜਲੰਧਰ ਚੌਂਕ ਹੈਗਾ, ਜਿੱਥੇ ਕਮਲ ਹਸਪਤਾਲ ਆ, ਬਾਬਾ ਮਰਾਜ ਸ਼ਾਹ ਜੀ ਨੂੰ ਜਿਹੜਾ ਰਸਤਾ ਮੁੜਦਾ, ਉਹ ਬਹੁਤ ਸਾਰਾ ਲੰਬਾ ਚੌੜਾ ਚੌਂਕ ਹੈਗਾ। ਉੱਥੇ ਨਿੱਤ ਹਾਦਸੇ ਹੁੰਦੇ ਆ। ਔਰ ਇੱਕ ਹਾਦਸਾ ਤਾਂ ਮੈਂ ਪਰਸੋਂ ਆਪਣੀ ਨਜ਼ਰਾਂ ਦੇ ਨਾਲ ਦੇਖਿਆ। ਇੱਕ ਬੇਟੀ ਆਪਣੇ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਕੇ ਆ ਰਹੀ ਸੀਗੀ, ਇੱਕ ਬਹੁਤ ਹੀ ਹੈਵੀ ਲੋਡ ਟਰੱਕ ਆਇਆ ਔਰ ਉਹਨੇ ਉਹ ਨਾਲ ਹਿੱਟ ਹੋਣ ਦੀ ਕੋਸ਼ਿਸ਼ ਕੀਤੀ, ਪਰ ਬੱਚੀ ਦੀ ਕਿਸਮਤ ਚੰਗੀ ਕਹਿ ਲਓ ਤੇ ਬੱਚੀ ਤੇ ਉਹਦੇ ਗਾਂਹ ਜਿਹੜੇ ਦੋ ਬੱਚੇ ਸੀਗੇ, ਉਹ ਮਰਨ ਤੋਂ ਬਚੇ। ਉਹਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਵੱਡਾ ਵਲਵਲਾ ਜਿਹਾ ਆਇਆ ਇਸ ਗੱਲ ਦਾ ਵੀ ਐਡਾ ਵੱਡਾ ਨਕੋਦਰ ਸ਼ਹਿਰ ਹੈਗਾ ਵੀ ਇੱਥੇ ਅਜੇ ਤੱਕ ਚੌਂਕ ਵਿੱਚ ਲਾਈਟਾਂ ਹੀ ਨਹੀਂ ਲੱਗੀਆਂ। ਜਿਹੜਾ ਚੌਂਕ ਹੁੰਦਾ, ਆਪਣਾ ਰਾਊਂਡ ਅਬਾਊਟ ਹੁੰਦਾ, ਘੱਟੋ ਘੱਟ ਉਹ ਬਣਨਾ ਚਾਹੀਦਾ ਸੀਗਾ। ਤੇ ਵੀ ਉਹ ਜਦੋਂ ਇਹਨਾਂ ਚੀਜ਼ਾਂ ਅਸੀਂ ਨਕੀਆ ਲੇਖਾ ਜੋਖਾ ਕੀਤਾ, ਫਿਰ ਅਸੀਂ ਫੈਸਲਾ ਲਿਆ ਸਾਰੇ ਨੰਬਰਦਾਰਾਂ ਨੇ, ਸਾਡੇ ਕਮੇਟੀ ਖੜ੍ਹੀ ਨਾਲ, ਵੀ ਅਸੀਂ SDM ਸਾਹਿਬ ਦੇ ਧਿਆਨ 'ਚ ਇਹ ਮਸਲਾ ਲੈ ਕੇ ਆਈਏ ਤਾਂ ਕਿ ਜੇ ਲੋਕਾਂ ਦੀ ਕੀਮਤੀ ਜਾਨਾਂ ਹੈਗੀਆਂ ਉਹ ਬਚ ਸਕਣ।
ਸਰ, ਤੁਸੀਂ ਰਾਊਂਡ ਅਬਾਊਟ ਦੀ ਗੱਲ ਕੀਤੀ, ਜੇਕਰ ਸੂਬੇ ਦੇ ਆਪਾਂ ਰੋਡ ਦੀ ਜਾਂ ਸੜਕਾਂ ਦੀ ਗੱਲ ਕਰਨੇ ਆ ਤੇ ਸੜਕਾਂ ਵੀ ਬਹੁਤੀਆਂ ਆਪਾਂ ਖੁੱਲ੍ਹੀਆਂ ਨਹੀਂ ਕਹਿ ਸਕਦੇ, ਨਿੱਤ ਨਵੇਂ ਹਾਦਸੇ ਪੇਸ਼ ਆਉਂਦੇ ਨੇ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜੋ ਸੂਬੇ ਦੇ ਹਾਲਾਤ ਹੈਗੇ ਆ, ਉਹਦੇ ਤੇ ਤਾਂ ਆਪਾਂ ਸੂਬਾ ਪੱਧਰੀ ਮੀਟਿੰਗ ਦੇ ਵਿੱਚ ਵੀ ਗੱਲ ਕਰਾਂਗੇ ਤਾਂ ਹੀ ਉਚਿਤ ਲੱਗੂਗੀ ਹੈਗੀ, ਕਿਉਂਕਿ ਪਰ ਜਿਹੜਾ ਦੇਖੋ ਅਸੀਂ ਇਹ ਮਸਲਾ ਨਕੋਦਰ ਦਾ, ਜੇ ਅਸੀਂ ਆਪਣਾ ਆਪ ਘਰ ਹੀ ਨਹੀਂ ਸੰਭਾਲ ਸਕਾਂਗੇ ਤਾਂ ਫਿਰ ਆਪਾਂ ਸੂਬੇ ਤੱਕ ਕਿੱਦਾਂ ਪਹੁੰਚਾਂਗੇ? ਹੁਣ ਜੇ ਨਕੋਦਰ ਵਿੱਚ ਬਹੁਤ ਵੱਡੀਆਂ ਨਗਰ ਕੌਂਸਲ ਹੈਗੀ ਆ, ਬਹੁਤ ਨਕੇ ਸਮਾਜ ਸੇਵੀ ਸੰਸਥਾ ਹੈਗੀਆਂ, ਜੇਕਰ ਉਹ ਹੰਭਲਾ ਮਾਰਨ, ਜਿੱਦਾਂ ਹੁਣ SDM ਸਾਹਿਬ ਨਾਲ ਮੁਲਾਕਾਤ ਹੋਈ, ਉਹਨਾਂ ਨੇ ਤੁਰੰਤ ਪ੍ਰਭਾਵ ਦੇ ਨਾਲ ਐਕਸ਼ਨ ਲਿਆ। ਸਾਡੇ ਸਾਹਮਣੇ ਬੈਠਿਆਂ ਬੈਠਿਆਂ ਹੀ ਨਾ ਕਿ ਉਹਨਾਂ ਨੈਸ਼ਨਲ ਹਾਈਵੇ ਨਾਲ ਗੱਲ ਕਰ ਲਈ, DSP ਸਾਹਿਬ ਨਾਲ ਗੱਲ ਕਰ ਲਈ, DC ਸਾਹਿਬ ਨੂੰ ਲਿਖ ਕੇ ਭੇਜ ਦਿੱਤਾ, ਨੈਸ਼ਨਲ ਅਥਾਰਟੀ ਨੂੰ ਲਿਖ ਕੇ ਭੇਜ ਦਿੱਤਾ। ਉਹ ਸਾਡੇ ਕੋਲ ਵੀ ਲਾਇਨਸ ਕਲੱਬਾਂ ਤੋਂ ਵੀ ਮੰਗ ਕਰ ਲਈ ਵੀ ਭਾਈ ਇਹ ਜਿਹੜਾ ਚੌਂਕ ਆ, ਇਹ ਸਾਰਿਆਂ ਦਾ ਸਾਂਝਾ ਚੌਂਕ ਹੈਗਾ, ਜੇ ਇੱਥੇ ਆਪਾਂ ਕੋਈ ਹਾਈਲਾਈਟਰ ਆਪਣੇ ਲੈਵਲ ਤੇ ਲਾ ਲਈਏ, ਕਿਉਂ ਧੁੰਦ ਦਾ ਸਮਾਂ ਹੈਗਾ, ਯਕਦਮ ਦਾ ਕੋਈ ਐਕਸ਼ਨ ਹੋਣਾ ਨਹੀਂ ਹੈਗਾ। ਜੇਕਰ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ ਤਾਂ ਜਿਹੜੇ ਲੋਕਾਂ ਦੀਆਂ ਕੀਮਤੀ ਜਾਨਾਂ ਹੈਗੀਆਂ ਬਚ ਜਾਣਗੀਆਂ।
ਸਰ, ਲੰਬੜਦਾਰ ਕੋਈ ਹੋਰ ਵੀ ਮਸਲਾ SDM ਸਾਹਿਬ ਅੱਗੇ ਰੱਖਿਆ?
ਲੰਬਰਦਾਰਾਂ ਦੇ ਨਾਲ ਜੁੜੇ ਹੋਏ ਤਾਂ ਮਸਲੇ ਬਹੁਤ ਹੈਗੇ ਆ, ਪਰ ਕਿਉਂਕਿ ਇਹ ਸਬ ਡਿਵੀਜ਼ਨ ਦੀ ਗੱਲ ਹੈਗੀ, ਅਸੀਂ ਉਨੇ ਕੁ ਲੈਵਲ ਤੱਕ ਹੀ ਗੱਲ ਕੀਤੀ ਇਹਨਾਂ ਦੇ ਨਾਲ, ਕਿਉਂਕਿ ਜਿਹੜਾ ਪੰਜਾਬ ਸਰਕਾਰ ਹੈਗੀ ਆ, ਉਹ ਨੰਬਰਦਾਰਾਂ ਨੂੰ ਜਿਹੜਾ ਮਾਨ ਭੱਤਾ ਹੈ ਉਹ ਰੈਗੂਲਰਲੀ ਜਾਰੀ ਕਰਦੀ ਆ। ਪਰ ਹੁੰਦਾ ਅਸਲ 'ਚ ਕੀ ਹੁੰਦਾ ਹੈਗਾ ਵੀ